ਵੱਡਾ ਚੈਲੰਜ ਕਰਦਾ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, 18,000 ਰੁਪਏ ਤੋਂ ਘੱਟ ਲਾਈਟਾਂ ਵਾਲਾ Bed ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਇੱਥੇ ਆ ਜਾਓ, ਤੁਹਾਨੂੰ 11,500 ਦਾ Bed ਦੇਣਾ, 1850 'ਚ ਗੱਦਿਆਂ ਦੀ ਜੋੜੀ, ਮਤਲਬ 18,000 ਵਾਲਾ Bed ਤੁਹਾਨੂੰ 13,350 'ਚ ਦਵਾਂਗੇ। ਇਹ ਵੀ ਇਸ ਰੇਟ ਦੀ ਆ।
11.5, 11.5, 11.5, 11.5। ਸਾਡੇ।
ਦੇਖੋ, ਬਾਜ਼ਾਰ 'ਚ ਚੈਲੰਜ ਕਰਦੇ ਆ, ਜੇ ਕੋਈ 30,000 ਰੁਪਏ ਤੋਂ ਘੱਟ ਦੇ ਦੇਵੇ, ਪਰ ਸਾਡੇ ਕੋਲੋਂ ਸਿਰਫ 18,500 ਦੀ ਸੋਫਾ ਲੈ ਜਾਓ, ਫੈਕਟਰੀ ਰੇਟ ਦੇ ਰਹੇ ਆ। ਜਿਹੜੇ ਕਾਰਵਿੰਗ ਸੋਫੇ ਆ, ਤੁਸੀਂ ਘਰਾਂ ਰੱਖਦੇ ਹੋ, 2.5-2.5 ਲੱਖ ਰੁਪਇਆ ਰੇਟ ਆ, 2.5-2.5 ਲੱਖ ਰੁਪਇਆ ਵੱਡੇ ਸ਼ੋਰੂਮਾਂ ਦਾ। ਸਾਡੀ ਫੈਕਟਰੀ ਜਾਓ, 2.5 ਲੱਖ ਵਾਲਾ ਸੋਫਾ 1,15,000 ਚ ਲੈ ਜਾਓ। ਚੈਲੰਜ ਜੇ ਕੋਈ ਦੇ ਦੇਵੇ। ਰੂਮ ਚੇਅਰ ਆ ਜੀ ਇਹ ਸਾਗਵਾਨ ਦੀਆਂ ਬਣੀਆਂ।
ਹਾਂਜੀ, ਬਾਜ਼ਾਰ ਦੇ ਵਿੱਚ 18,000 ਦੀ ਇੱਕ ਕੁਰਸੀ ਵਿਕਦੀ ਹੈ, ਮੈਂ ਸੈੱਟ ਦਿੰਦਾ।
ਇਹ ਸੈੱਟ ਦੇ ਦੇਣਾ ਪੂਰਾ। ਸੋ ਐਡਾ ਵੱਡਾ ਫਰਕ
ਇੰਨਾ ਫਰਕ ਹੈ ਰੇਟਾਂ ਦਾ। ਕਿਸ਼ਤਾਂ ਤੇ ਬਹੁਤ ਆਸਾਨ ਹੈ, ਡੈਬਿਟ ਕਾਰਡ, ਕ੍ਰੈਡਿਟ ਕਾਰਡ ਹੋਏ ਕਿਸੇ ਕੋ ਕਿਸ਼ਤਾਂ ਲੈਣੀਆਂ ਹੋਣ, ਬਜਾਜ ਫਾਈਨੈਂਸ ਹੋ ਜਾਏਗਾ। 100 ਕਿਲੋਮੀਟਰ ਦੇ ਦਾਇਰੇ ਦੇ ਵਿੱਚੋਂ ਗਾਹਕ ਆਉਣਾ ਚਾਹੀਦਾ। 100 ਕਿਲੋਮੀਟਰ ਦਾਇਰੇ ਦੇ ਅਕੋਰਡਿੰਗ ਟੂ ਸਿਬਲ ਉਹਦਾ ਅਸੀਂ ਈਜ਼ੀਲੀ ਲੋਨ ਕਰਾ ਦਿੰਦੇ ਹਾਂ। ਆਹ ਦੇਖੋ ਡਿਜ਼ਾਈਨ ਕੈਟਾਲੌਗ ਦਾ, ਆਹ ਦੇਖੋ ਇੱਕ ਅਲੱਗ ਬਿਲਕੁਲ ਹਟ ਕੇ ਚੀਜ਼ ਬਣਾਈ ਹੈ। ਇਸ ਤੋਂ ਬਾਅਦ ਆਹ ਦੇਖੋ ਪੂਰਾ ਇਟਾਲੀਅਨ ਸਟਾਈਲ ਦਾ ਬਣਾਤਾ ਸੀ ਸੋਫਾ। ਜਿੱਦਾਂ ਤੁਸੀਂ ਉੱਪਰ ਡਿਜ਼ਾਈਨਰ Bed ਕਹਿੰਦੇ ਜੀ ਸਾਨੂੰ ਕੱਪੜੇ ਵਾਲੇ ਰੀਜ਼ਨੇਬਲ ਪ੍ਰਾਈਸ 'ਚ ਚਾਹੀਦੇ ਹੈ, ਇਹ ਵੀ ਬਣਾਏ ਹੈ।
ਜੀ।
ਅਲਮਾਰੀਆਂ ਦੇ ਵਿੱਚ ਆਹ ਦੇਖੋ ਸਾਰੀ ਅਲਮਾਰੀਆਂ ਸਾਡੇ ਕੋਲ ਪਈਆਂ। ਜਿਹਨੂੰ ਆਹ ਦੇਖੋ 6 ਫੁੱਟੇ Bed ਚਾਹੀਦੇ ਹੈ, 15 15 16 16 ਇੰਚੀ ਬਕਸਿਆਂ ਦੇ ਵਿੱਚ, ਉਹ ਦੇਖੋ ਸਾਰੀ ਦੀ ਸਾਰੀ ਵੈਰਾਈਟੀਜ਼ ਇਦਾਂ ਲੱਗੀ ਪਈਆਂ ਸਾਡੇ ਕੋਲ।
ਮੈਂ ਬਹੁਤ ਜਗ੍ਹਾ ਘੁੰਮਦਾ, ਪਰ ਆਹ ਡਿਜ਼ਾਈਨ ਹੀ ਕਿਤੇ ਮਿਲਦਾ ਦੇਖਣ ਨੂੰ।
ਸਰ ਇਹ ਹਰ ਡਿਜ਼ਾਈਨ ਜਿੱਦਾਂ ਮਰਜ਼ੀ ਦਾ, ਚਾਹੇ ਆਹ ਵਾਈਟ 'ਚ ਚਾਹੀਦਾ ਹੋਵੇ, ਬਰਾਊਨ 'ਚ ਚਾਹੀਦਾ ਹੋਵੇ, ਵਾਈਟ 'ਚ ਚਾਹੀਦਾ ਹੋਵੇ, ਕੈਟਾਲੌਗ ਡਿਜ਼ਾਈਨ ਹੋਏ, ਐਂਟੀਕ ਡਿਜ਼ਾਈਨ ਹੋਏ, ਹਰ ਬਣ ਜਾਂਦੇ ਆ।
ਆਹ ਵੀ ਦੇਖੋ ਡਿਜ਼ਾਈਨ ਬੜਾ ਸੋਹਣਾ, ਗੋਲਡਨ ਪੱਟੀ ਲੱਗੀ ਆ, ਕੱਪੜਾ ਲੱਗਾ ਆ, ਡਿਜ਼ਾਈਨਿੰਗ ਬੜੀ ਸੋਹਣੀ ਹੋਈ ਆ
ਤੁਸੀਂ ਦੇਖੋਗੇ ਇਹ ਬਾਜ਼ਾਰ ਦੇ ਵਿੱਚ ਹੀ 18-18 ਹਜ਼ਾਰ ਰੁਪਏ ਸੀਟ ਵਿਕਦੇ ਨੇ ਸੈੱਟ।
ਜੀ।
ਇਹ ਅੱਧੇ ਤੋਂ ਵੀ ਪਾ ਥੱਲੇ ਰੇਟ ਤੇ ਅਸੀਂ ਵੇਚਦੇ ਹਾਂ। ਬਹੁਤ ਰੇਟ ਹੈ 1850, 2400, 3200, 2800, ਉਸ ਤੋਂ ਬਾਅਦ 3800। ਹਰੇਕ ਰੇਟ ਜਿੱਦਾਂ ਜਿੱਦਾਂ ਕਸਟਮਰ ਦਾ ਟੇਸਟ ਹੋਏਗਾ ਉਦਾਂ ਉਦਾਂ ਦਾ ਲੈ ਲੇ।
ਸਲੋ ਜੀ, ਭਾਰੀ ਮੀਂਹ ਪੈ ਕੇ ਹਟਿਆ। ਮੈਂ ਪਹੁੰਚ ਗਿਆ Jalandhar ਕੌਂਫੀਵਲ ਗੱਦਿਆਂ ਦੇ ਫਰਨੀਚਰ ਦੀ ਫੈਕਟਰੀ ਦੇ ਵਿੱਚ, ਜਿੱਥੇ ਦੇਖਣ ਨੂੰ ਮਿਲ ਰਿਹਾ ਵੀ ਕੰਮ ਧੜਾ ਧੜ ਚੱਲ ਰਿਹਾ। ਬਾਊ ਜੀ ਨਾਲ ਗੱਲਬਾਤ ਕਰਦੇ ਆ।
ਵਾਹ ਵਾਹ ਵਾਹ, ਸਤਿ ਸ਼੍ਰੀ ਅਕਾਲ ਜੀ।
ਬਾਊ ਜੀ, ਸਵੇਰ ਦਾ ਟਾਈਮ ਆ, ਸਵੇਰੇ ਗੱਡੀਆਂ ਲੋਡ ਕਰਨੀਆਂ ਸ਼ੁਰੂ ਕਰਤੀਆਂ।
ਬਿਲਕੁਲ ਜੀ, ਬਿਲਕੁਲ ਕਰਦੇ ਹਾਂ ਜੀ। ਸਵੇਰੇ ਗਾਹਕ ਆ ਜਾਂਦੇ ਜੀ, ਬਹੁਤ ਚੜ੍ਹਦੀਆਂ ਕਲਾਂ ਜੀ।
ਐਤਵਾਰ ਤੱਕ ਵੀ ਇਦਾਂ ਚੱਲਦਾ ਕੰਮ?
ਬਿਲਕੁਲ ਚੱਲਦਾ 100% ਜੀ। ਇਹ ਕਾਰਨ ਸਰ ਇਹਦੇ ਦੋ ਤਿੰਨ ਕਾਰਨ ਨੇ।
ਅੱਛਾ, ਕਾਰਨ ਕੀ ਹੈਗਾ ਜੀ?
ਸਭ ਤੋਂ ਵੱਡਾ ਕਾਰਨ ਹੈ ਕੁਆਲਿਟੀ। ਦੂਜਾ ਕਾਰਨ ਹੈ ਕਿ ਰੇਟ ਅਸੀਂ ਬਹੁਤ ਰੀਜ਼ਨੇਬਲ ਦਿੰਦੇ ਹਾਂ ਕਿ ਜਿਹੜੇ ਚਾਹੇ ਕਸਟਮਰ ਉਹਦੇ ਬਹੁਤ ਪਾਕਟ ਦੇ ਅਫੋਰਡੇਬਲ ਹੋ ਜਾਂਦਾ।
ਜੀ।
ਹੁਣ ਉੱਪਰ ਫਿਨਿਸ਼ ਦੇਖੋ, ਵਿਚਲੀ ਕੁਆਲਿਟੀਆਂ ਦੇਖੋ।
ਜੀ। ਜੀ।
ਹੁਣ ਆਹ ਵੀ Bed ਜਾ ਰਿਹਾ, ਇਹ ਵੀ ਕਾਫੀ ਦੂਰ ਜਾਣਾ, ਇਸ ਤੋਂ ਬਾਅਦ ਆਹ ਵੀ Bed ਦੀ ਡਿਲੀਵਰੀ ਦੇਣੀ ਹੈ, ਇਸ ਤੋਂ ਬਾਅਦ ਆਹ ਵੀ Bed ਦੀ ਡਿਲੀਵਰੀ ਜਾਣੀ ਹੈ।
ਜੀ। ਜੀ।
ਇਹ ਇੱਦਾਂ ਕੰਟੀਨਿਊ ਚੱਲਦਾ ਰਹਿੰਦਾ ਕਿਉਂਕਿ ਗਾਹਕ ਨੂੰ ਚੀਜ਼ ਸਸਤੀ ਔਰ ਅੱਛੀ ਮਿਲਦੀ ਹੈ।
ਸਰ, ਗੱਦਾ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਤੇ Bed ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਸਰ ਗੱਦਾ ਸਾਡੇ ਕੋਲ ਦੇਖੋ ਜੀ, ਪਹਿਲੀ ਗੱਲ ਤਾਂ Bed ਔਰ ਗੱਦੇ ਦੀ ਮੈਨੂਫੈਕਚਰਿੰਗ ਆਪਣੀ ਹੈ।
ਔਰ ਗੱਦਾ ਸਾਡੇ ਕੋਲ 1850 ਰੁਪਏ ਜੋੜੇ ਤੋਂ ਸ਼ੁਰੂ ਹੋ ਜਾਂਦਾ ਹੈ, ਤਾਂ Bed ਸਾਡੇ ਤੋਂ 11,500 ਰੁਪਏ ਤੋਂ ਸ਼ੁਰੂ ਹੋ ਜਾਂਦਾ।
ਜੀ। 11,500 ਚ Bed ਸ਼ੁਰੂ ਹੋ ਜਾਂਦਾ?
ਹਾਂ, ਬਿਲਕੁਲ ਹੋ ਜਾਂਦਾ ਜੀ।
ਬਾਜ਼ਾਰ ਤਾਂ 18,000 20 ਤੋਂ ਘੱਟ ਕੋਈ ਕਹਿੰਦਾ Bed ਸਾਡੇ ਕੋਲ ਪੁੱਛੋ ਵੀ ਨਾ।
ਸਰ, ਫਿਰ ਫੈਕਟਰੀ ਆਉਣ ਦਾ ਫਾਇਦਾ ਕੀ ਹੈ ਜੀ? ਜੇ ਗਾਹਕ ਇੰਨੀ ਦੂਰੋਂ ਆ ਕੇ ਲੈ ਕੇ ਜਾ ਰਹੇ ਨੇ ਤੇ ਫੈਕਟਰੀ ਕਰਕੇ ਲੈ ਕੇ ਜਾ ਰਹੇ ਨੇ।
ਗੱਦੇ ਰੇਟ ਹੈਗਾ 3500 4000, ਤੁਸੀਂ ਕਹਿੰਦੇ ਹੋ 1800 ਚ।
1850 ਰੁਪਏ 'ਚ ਜੋੜਾ, ਜੋੜੀ ਪੂਰੀ।
1850 ਦੀ ਜੋੜੀ। ਮੈਨੂੰ ਜੀ 1850 ਵਾਲੇ ਗੱਦਿਆਂ ਦੀ ਜੋੜੀ ਵੀ ਦਿਖਾਓ ਤੇ ਮੈਨੂੰ 11,500 Bed ਵੀ ਦਿਖਾਓ।
ਆ ਜਾਓ ਜੀ, ਮੈਂ ਤੁਹਾਨੂੰ ਦਿਖਾਣਾ ਜੀ। ਸਰ, ਜਿੱਦਾਂ ਹੁਣ ਆਹ ਦੇਖੋ ਜੀ, ਆਪ ਜੀ ਨੂੰ ਮੈਂ ਜਿੱਦਾਂ ਦੱਸਿਆ 11,500 ਰੁਪਏ ਦਾ Bed,
ਇਹ Bed ਲਾਈਟਾਂ ਲੱਗੀਆਂ ਹੋਈਆਂ 11,500 ਚ,
11,500 ਦਾ Bed, 1850 ਰੁਪਏ ਦਾ ਗੱਦਾ ਜੋੜਾ।
ਮਤਲਬ 13,500 ਚ Bed ਵੀ ਤੇ ਗੱਦੇ ਵੀ।
ਸਰ, ਜਿੰਨੇ ਵੀ ਇਕਨੋਮਿਕਲ ਹੁੰਦੇ ਨਾ ਜਿਹੜੇ ਕਸਟਮਰ, ਜਿਨ੍ਹਾਂ ਨੂੰ ਕਹਿੰਦੇ ਜੀ ਸਾਡੇ ਕੋਲ ਪੇਇੰਗ ਕਪੈਸਿਟੀ ਜ਼ਿਆਦਾ ਨਹੀਂ ਹੈਗੀ ਹੈ, ਸਾਨੂੰ ਚੀਜ਼ ਅੱਛੀ ਚਾਹੀਦੀ, ਸਸਤੀ ਚਾਹੀਦੀ, ਆ ਕੇ ਲੈ ਕੇ ਜਾਓ।
ਹਾਂਜੀ, 13,500 ਚ।
13,500 ਨਹੀਂ, 13,350 ਰੁਪਏ ਜੇ, 150 ਹੋਰ ਘਟਾ ਕੇ।
ਅੱਛਾ, 150 ਹੋਰ ਘਟਾਤਾ। ਸੋ ਤੁਸੀਂ ਚੈੱਕ ਕਰ ਲਓ, ਮੈਂ ਵੱਡਾ ਚੈਲੰਜ ਕਰਦਾ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, 18,000 ਰੁਪਏ ਤੋਂ ਘੱਟ ਲਾਈਟਾਂ ਵਾਲਾ Bed ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਇੱਥੇ ਆ ਜਾਓ, ਤੁਹਾਨੂੰ 11,500 ਦਾ Bed ਦੇਣਾ, 1850 'ਚ ਗੱਦਿਆਂ ਦੀ ਜੋੜੀ, ਮਤਲਬ 18,000 ਵਾਲਾ Bed ਤੁਹਾਨੂੰ 13,350 'ਚ ਦੇਵਾਂਗੇ। Bed ਵੀ ਦੇਵਾਂਗੇ, ਨਾਲ ਗੱਦਿਆਂ ਦੀ ਜੋੜੀ ਵੀ ਦੇਵਾਂਗੇ, ਨਾਲ ਚੈਲੰਜ ਵੀ ਕਰਦੇ ਆ, ਪੂਰੇ ਇੰਡੀਆ 'ਚ ਕੋਈ ਆ ਰੇਟ ਨਹੀਂ ਦੇ ਸਕਦਾ।
ਕੋਈ ਨਹੀਂ ਦੇ ਸਕਦਾ ਜੀ।
ਸਰ, ਆ ਵੀ ਮੈਨੂੰ ਦੱਸੋ ਮੋਹਰਲੇ ਜਿਹੜੇ ਡਿਜ਼ਾਈਨ,
ਸਰ, ਇਹ ਵੀ ਸਾਰੇ ਇਸੇ ਹੀ ਰੇਟ 'ਚ, ਜੋ ਮਰਜ਼ੀ ਡਿਜ਼ਾਈਨ ਲੈ ਲੇ ਗਾਹਕ।
ਇਹ ਵੀ ਇਸ ਰੇਟ 'ਚ ਹੀ ਆ।
11.5, 11.5, 11.5, 11.5।
ਲਓ ਇਹ ਦੇਖੋ, ਇਦਾਂ ਨਹੀਂ ਵੀ ਸਾਡੇ ਕੋਲ ਇੱਕ ਜਾਂ ਦੋ ਡਿਜ਼ਾਈਨ ਆ, ਇਹਨਾਂ ਵਿੱਚੋਂ ਜਿਹੜਾ ਮਰਜ਼ੀ Bed ਲੈ ਲਓ, 11,500 'ਚ Bed ਦੇਣਾ।
ਹੋਰ ਦੱਸੋ।
ਬਾਜ਼ਾਰ ਦਾ ਰੇਟ 18,000 ਆ। ਇਹ ਚੈਲੰਜ ਹੈ। ਕਿਉਂ ਸਸਤਾ? ਇਸ ਲਈ ਕਿਉਂਕਿ ਤੁਹਾਨੂੰ ਅਸੀਂ ਫੈਕਟਰੀ ਦੇ ਵਿੱਚ ਲੈ ਕੇ ਆਏ ਹਾਂ
ਔਰ ਬਣਿਆ ਵੀ ਪੂਰਾ ਪਲਾਈ 'ਚ ਹੈ, ਪਿਓਰ ਪਲਾਈ 'ਚ।
ਜੀ। ਸਰ, Bed 'ਚ ਤਾਂ ਫਾਇਦਾ ਕਰਤਾ, ਸੋਫੇ 'ਚ ਵੀ ਦੱਸੋ ਨਾ, ਕੋਈ ਵੱਡੀ ਡੀਲ ਦੇ ਦਿਓ ਤਾਂ ਕਿ ਲੋਕਾਂ ਦੀਆਂ ਅੱਖਾਂ ਦੋ ਦੋ 'ਚ ਖੁੱਲ ਜਾਣ ਅੱਜ।
ਸਰ, ਪਿਓਰ HR ਦੀ ਗੱਦੀ ਔਰ ਪ੍ਰੋਪਰ ਮਟੀਰੀਅਲ 'ਚ ਬਣਿਆ ਸੋਫਾ ਹੈਗਾ ਜੀ ਇਹ।
ਹਾਂਜੀ,
ਇਹ ਸੋਫਾ ਪੂਰਾ as it is, centre table ਨਾਲ ਦੋ ਪਫੀਆਂ ਤੇ ਸ਼ੀਸ਼ਾ ਲਗਾ ਕੇ 18,500 ਰੁਪਏ ਦਾ ਸੋਫਾ ਜੀ।
18,500 'ਚ ਆਹ ਵਾਲਾ ਸੋਫਾ।
ਹਾਂਜੀ, ਸਾਡੇ।
ਦੇਖੋ, ਬਾਜ਼ਾਰ 'ਚ ਚੈਲੰਜ ਕਰਦੇ ਆ, ਜੇ ਕੋਈ 30,000 ਰੁਪਏ ਤੋਂ ਘੱਟ ਦੇ ਦੇਵੇ, ਪਰ ਸਾਡੇ ਕੋਲੋਂ ਸਿਰਫ 18,500 ਦੀ ਸੋਫਾ ਲੈ ਜਾਓ, ਫੈਕਟਰੀ ਰੇਟ ਦੇ ਰਹੇ ਆ। ਬਹੁਤ ਵੱਡਾ ਫਾਇਦਾ, ਲੱਖਾਂ ਰੁਪਈਆਂ ਦੀ ਜਿਹੜੀ ਤੁਹਾਡੀ ਬੱਚਤ ਕਰ ਦੇਣੀ ਆ। ਜਿਵੇਂ ਹੁਣ ਵਿਆਹ ਸ਼ਾਦੀ ਆ ਰਹੀ, ਤੁਸੀਂ ਆਪਣੇ ਬੱਚਿਆਂ ਨੂੰ ਗਿਫਟ ਦੇਣੇ ਆ ਤੇ ਸਾਨੂੰ ਸੈੱਟ ਚਾਹੀਦਾ ਵੀ Bed ਵੀ ਚਾਹੀਦਾ, ਸੋਫਾ ਵੀ ਚਾਹੀਦਾ, ਗੱਦੇ ਵੀ ਚਾਹੀਦੇ, ਉਹ 'ਚ ਹੋਰ ਬਹੁਤ ਵੱਡੇ ਫਾਇਦੇ ਹੋ ਜਾਣੇ ਆ।
ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਹੈ ਨਾ ਜੀ, ਮੰਨ ਲਓ ਕੋਈ ਕਹਿੰਦਾ ਜੀ ਨਹੀਂ, ਮੈਨੂੰ ਥੋੜ੍ਹਾ ਵੱਡਾ ਸਾਈਜ਼ ਚਾਹੀਦਾ, ਆਹ ਸਾਈਜ਼ ਲੈ ਲੈ ਵੱਡਾ, ਉਹਦਾ ਜੋ ਡਿਫਰੈਂਸ ਪੈਂਦਾ ਗਾਹਕ ਨੂੰ ਦੱਸ ਦਾਂਗੇ।
ਠੀਕ ਆ
ਇਹ ਤੋਂ ਵੱਡਾ ਚਾਹੀਦਾ, ਆਹ ਲੈ ਲੈ।
ਜੀ।
ਇਹ ਵੈਰਾਈਟੀ ਨਹੀਂ ਚਾਹੀਦੀ ਜੀ, ਮੈਨੂੰ ਹੋਰ ਵੈਰਾਈਟੀ ਚਾਹੀਦੀ, ਆਹ ਦੇਖੋ, ਆਹ ਲੈ ਲੈ।
ਜੀ।
ਇਹ ਵੈਰਾਈਟੀ ਨਹੀਂ ਚਾਹੀਦੀ ਤੇ ਹੋਰ ਚਾਹੀਦੀ, ਉਹ ਦੇਖ ਲੈ। ਇਸ ਤੋਂ ਇਲਾਵਾ ਬਹੁਤ ਬਹੁਤ ਆਪਸ਼ਨਾਂ ਪਈਆਂ ਸਾਡੇ ਕੋਲ।
ਸਾਡੇ ਕੋਲ ਬਹੁਤ ਆਪਸ਼ਨਾਂ ਹੈਗੀਆਂ, ਜਿੱਦਾਂ ਦੀ ਤੁਹਾਡਾ ਬਜਟ ਆ ਤੁਸੀਂ ਉਹਦੇ ਅਕੋਰਡਿੰਗ ਆ ਸਕਦੇ ਆ।
ਹਾਂਜੀ, ਤੁਸੀਂ ਉਸ ਹਿਸਾਬ ਨਾਲ ਲੈ ਲਓ।
ਆ ਵੀ ਦੇਖੋ Bed ਕਿੰਨਾ ਸੋਹਣਾ ਹੈਗਾ
ਹੁਣ ਇਹ ਹੈਵੀ ਕੁਆਲਿਟੀ 'ਚ Bed ਬਣਾਇਆ। ਇਸ ਤੋਂ ਇਲਾਵਾ ਕੋਈ ਹੋਰ ਡਿਜ਼ਾਈਨ, ਕੋਈ ਕੈਟਾਲੌਗ ਡਿਜ਼ਾਈਨ ਦਾ ਚਾਹੁੰਦਾ, ਉਹ ਬਣਾਇਆ ਪਿਆ, ਇੱਕ ਹੋਰ ਡਿਜ਼ਾਈਨ ਬਣਾਇਆ ਪਿਆ।
ਜੀ।
ਇੱਦਾਂ ਅਲੱਗ-ਅਲੱਗ ਡਿਜ਼ਾਈਨਸ ਬਹੁਤ ਬਣਦੇ ਆ ਜੀ। ਦੇਖੋ ਤੱਕੜ ਸਾਹਿਬ, ਅਗਰ ਕਿਸੇ ਨੂੰ ਬਾਈ ਚਾਂਸ ਕੋਈ ਕਹਿੰਦਾ ਮੈਨੂੰ ਕੈਟਾਲੌਗ ਡਿਜ਼ਾਈਨ ਦੇ ਸੋਫੇ ਚਾਹੀਦੇ ਆ, ਆਹ ਦੇਖੋ ਡਿਜ਼ਾਈਨ ਕੈਟਾਲੌਗ ਦਾ, ਆਹ ਦੇਖੋ ਇੱਕ ਅਲੱਗ ਬਿਲਕੁਲ ਹਟ ਕੇ ਚੀਜ਼ ਬਣਾਈ ਹੈ। ਇਸ ਤੋਂ ਬਾਅਦ ਆਹ ਦੇਖੋ ਪੂਰਾ ਇਟਾਲੀਅਨ ਸਟਾਈਲ ਦਾ ਬਣਾਤਾ ਸੀ ਸੋਫਾ।
ਮਤਲਬ ਜਿੱਦਾਂ ਦਾ ਟੇਸਟ ਚਾਹੀਦਾ ਹੋਵੇ ਉੱਦਾਂ ਦਾ ਮਿਲ ਜਾਏਗਾ ਕਸਟਮਰ ਨੂੰ, ਕੋਈ ਪ੍ਰੋਬਲਮ ਨਹੀਂ ਹੈ।
ਸੋ ਕਲਰ ਵੀ ਸਾਰੇ ਤੇ ਸਾਈਜ਼ ਵੀ ਸਾਰੇ ਮਿਲ ਜਾਣੇ।
ਸਾਰੇ ਅਲੱਗ-ਅਲੱਗ ਹੈ। ਕਿਸੇ ਨੂੰ ਛੋਟੀ ਵੱਡੀਆਂ ਅਲਮਾਰੀਆਂ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ। ਕਿਸੇ ਨੂੰ ਡਰੈਸਿੰਗ ਟੇਬਲਾਂ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ। ਹਰ ਚੀਜ਼ ਅਵੇਲੇਬਿਲਿਟੀ ਮਿਲ ਜਾਏਗੀ ਜੀ।
ਚਾਹੇ ਤੁਸੀਂ ਛੋਟੀ ਅਲਮਾਰੀ ਲੈਣੀ ਆ, ਚਾਹੇ ਵੱਡੀ ਅਲਮਾਰੀ ਲੈਣੀ ਆ।
ਵੱਡੀ ਤੋਂ ਵੱਡੀ ਵੀ ਮਿਲ ਜਾਏਗੀ, ਛੋਟੀ ਤੋਂ ਛੋਟੀ ਵੀ ਮਿਲ ਜਾਏਗੀ, ਔਰ ਉਹ ਵੀ ਸਸਤੇ ਪ੍ਰਾਈਸ ਤੇ।
ਜੀ, ਆਹ ਵੀ ਬੜਾ ਸੋਹਣਾ ਡਿਜ਼ਾਈਨ ਤਿਆਰ ਕੀਤਾ ਤੁਸੀਂ।
ਹਾਂਜੀ, ਔਰ ਈਵਨ ਅਲਮਾਰੀ ਦਾ ਜਿਹੜਾ ਸਾਡੇ ਕੋਲ ਪ੍ਰਾਈਸ ਸਟਾਰਟ ਹੋ ਜਾਂਦਾ, 6 ਫੁੱਟ ਦੀ ਵੱਡੀ ਅਲਮਾਰੀ ਜਿਹੜੀ ਕੱਪੜੇ ਰੱਖਣ ਵਾਲੀ, ਸਾਡੇ ਕੋਲ ਤਕਰੀਬਨ 7000 ਤੋਂ ਸ਼ੁਰੂ ਹੋ ਜਾਂਦੀ ਹੈ ਅਲਮਾਰੀ।
ਅਲਮਾਰੀ 7000 ਤੋਂ ਸ਼ੁਰੂ।
ਸ਼ੁਰੂ ਹੋ ਜਾਂਦੀ ਹੈ ਜੀ।
ਜਿਹੜੇ ਬਾਜ਼ਾਰ ਤੁਸੀਂ 12-12 ਹਜ਼ਾਰ, 14,000 ਖਰਚਦੇ ਹੋ, ਇੱਥੇ 7000 ਰੁਪਏ ਤੋਂ ਅਲਮਾਰੀ ਤੁਹਾਨੂੰ ਇੱਥੇ ਜਿਹੜੀ ਹੈ ਸ਼ੁਰੂ ਹੋ ਜਾਂਦੀ ਆ। ਆਹ ਦੇਖੋ, ਓਏ ਹੋਏ ਹੋਏ ਹੋਏ। ਸਰ, ਮੈਂ ਬਹੁਤ ਜਗ੍ਹਾ ਘੁੰਮਦਾ, ਪਰ ਆਹ ਡਿਜ਼ਾਈਨ ਹੀ ਕਿਤੇ ਮਿਲਦਾ ਦੇਖਣ ਨੂੰ।
ਸਰ, ਇਹ ਹਰ ਡਿਜ਼ਾਈਨ ਜਿੱਦਾਂ ਮਰਜ਼ੀ ਦਾ, ਚਾਹੇ ਆਹ ਵਾਈਟ 'ਚ ਚਾਹੀਦਾ ਹੋਵੇ, ਬਰਾਊਨ 'ਚ ਚਾਹੀਦਾ ਹੋਵੇ, ਵਾਈਟ 'ਚ ਚਾਹੀਦਾ ਹੋਵੇ, ਕੈਟਲੌਗ ਡਿਜ਼ਾਈਨ ਹੋਏ, ਐਂਟੀਕ ਡਿਜ਼ਾਈਨ ਹੋਏ, ਹਰ ਬਣ ਜਾਂਦੇ ਆ।
ਆਹ ਦੇਖੋ, ਜਿਹੜੇ 2-2 ਕਰੋੜ ਦੀਆਂ ਕੋਠੀਆਂ ਬਣਦੀਆਂ, ਜਿਹੜੇ NRI customer ਆ ਜਾਂ ਬਹੁਤ ਰਾਇਲ ਡਾਕਟਰ ਆ, ਇੰਡਸਟਰੀਅਲ ਆ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੇ Bed ਲੱਗਦੇ ਆ। ਪਰ ਤੁਸੀਂ 2-2 ਲੱਖ ਰੁਪਈਆ, 1.5-1.5 ਲੱਖ ਰੁਪਈਆ, 2.5-2.5 ਲੱਖ ਰੁਪਈਆ ਖਰਚਦੇ ਹੋ। ਇੱਥੇ ਦਾ ਪੈਸਿਆਂ ਦਾ ਤੁਸੀਂ ਜਦੋਂ ਆ ਕੇ ਰੇਟ ਪਤਾ ਕਰਨਾ ਨਾ, ਤੁਸੀਂ ਹੈਰਾਨ ਹੋ ਜਾਣਾ। ਫੈਕਟਰੀ ਰੇਟ ਦਵਾਂਗੇ, ਰੇਟ ਵੀ ਉਹ ਦਵਾਂਗੇ, ਤੁਹਾਨੂੰ ਖੁਸ਼ ਕਰਕੇ ਭੇਜਾਂਗੇ। ਆਹ ਵੀ ਦੇਖੋ ਡਿਜ਼ਾਈਨ ਬੜਾ ਸੋਹਣਾ, ਗੋਲਡਨ ਪੱਟੀ ਲੱਗੀ ਆ, ਕੱਪੜਾ ਲੱਗਾ ਆ, ਡਿਜ਼ਾਈਨਿੰਗ ਬੜੀ ਸੋਹਣੀ ਹੋਈ ਆ, ਵਾਈਟ ਦੇ ਵਿੱਚ ਆ ਸੈਟੀਆਂ। ਇਦਾਂ ਦੇ ਡਿਜ਼ਾਈਨਰ ਚੀਜ਼ਾਂ ਤੁਹਾਨੂੰ ਅਸੀਂ ਫੈਕਟਰੀ ਰੇਟਾਂ ਤੇ ਦੇਣੀਆਂ। ਪਹੁੰਚੋ ਛੇਤੀ, ਵੱਡੇ ਫਾਇਦੇ ਹੋਣੇ। ਸਰ, ਮੈਨੂੰ ਤਾਂ ਲੱਗਾ ਤੁਹਾਡੇ ਕੋਲ 18-20 ਹਜ਼ਾਰ ਵਾਲੇ ਸੋਫੇ ਆ, ਆਹ ਤਾਂ ਬੜੇ ਅਲਟਰਾ ਬਹੁਤ ਘੈਂਟ ਘੈਂਟ
ਸਰ, ਇਹ ਬਹੁਤ ਅਲਟਰਾ ਡਿਜ਼ਾਈਨਸ ਬਣਾਏ ਹੈ, ਇਹ ਕੈਟਲੌਗਸ ਦੇ ਡਿਜ਼ਾਈਨ ਹੈ। ਤੁਸੀਂ ਦੇਖੋਗੇ ਇਹ ਬਾਜ਼ਾਰ ਦੇ ਵਿੱਚ ਹੀ 18-18 ਹਜ਼ਾਰ ਰੁਪਏ ਸੀਟ ਵਿਕਦੇ ਨੇ ਸੈੱਟ।
ਜੀ।
ਇਹ ਅੱਧੇ ਤੋਂ ਵੀ ਪਾ ਥੱਲੇ ਰੇਟ ਤੇ ਅਸੀਂ ਵੇਚਦੇ ਹਾਂ।
ਦੇਖੋ, ਕੱਪੜਾ ਵੀ ਚੰਗਾ, ਸੈਟੀਆਂ ਚੰਗੀਆਂ, ਫਿਰ ਇਹਨਾਂ ਥੱਲੇ ਜਿਹੜੇ ਪੈਰ ਲੱਗੇ, ਮਤਲਬ ਹਰ ਚੀਜ਼ ਚੰਗੀ ਆ।
ਹਰ ਚੀਜ਼ A1 ਹੈ। ਇਦਾਂ ਦਾ ਕਵਰ ਚਾਹੀਦਾ, ਕਵਰ ਲੈ ਲਓ। ਕਿਸੇ ਨੂੰ ਕਾਰਵਿੰਗ ਬੇਸ 'ਤੇ ਚਾਹੀਦਾ, ਕਾਰਵਿੰਗ ਬੇਸ 'ਤੇ ਲੈ ਲਓ, ਉਹ ਵੀ ਅੱਧੇ ਅੱਧੇ ਰੇਟ ਤੇ। ਉੱਪਰ ਮਾਰਬਲ ਟੌਪ ਲੱਗਾ ਹੋਇਆ, ਦੇਖੋ ਤਾਂ ਸਹੀ ਚੀਜ਼ਾਂ ਕਿੰਨੀ ਵਧੀਆ ਵਧੀਆ ਬਣਾ ਕੇ ਵੇਚਦੇ ਹਾਂ ਅਸੀਂ।
ਦੇਖੋ, ਨਾਲ ਕਿੰਗ ਚੇਅਰ ਲੱਗੀਆਂ ਹੋਈਆਂ ਆ, ਕੱਪੜਾ ਚੰਗਾ, ਸੈਟੀਆਂ।
ਬਿਲਕੁਲ ਜੀ। ਕੋਈ ਹੋਰ ਡਿਜ਼ਾਈਨ ਚਾਹੀਦਾ ਕਾਰਵਿੰਗ 'ਚ, ਉਹ ਮਿਲ ਜਾਏਗਾ। ਇਸ ਤੋਂ ਇਲਾਵਾ ਬਹੁਤ ਡਿਜ਼ਾਈਨਸ ਬਣਦੇ ਆ ਸਾਡੇ ਕੋਲ ਜੀ।
ਇਹ ਤੁਸੀਂ 2.5-2.5 ਲੱਖ ਰੁਪਈਆ, 3-3 ਲੱਖ ਰੁਪਈਆ ਖਰਚਦੇ ਹੋ ਜਾ ਕੇ ਸ਼ੋਰੂਮਾਂ ਤੇ, ਇੱਥੇ ਫੈਕਟਰੀ ਦੇ ਵਿੱਚ ਤੁਹਾਡਾ ਅਸੀਂ ਇੱਕ ਸੋਫੇ ਪਿੱਛੇ ਲੱਖ ਲੱਖ, ਸਵਾ ਸਵਾ ਲੱਖ ਰੁਪਈਆ ਬਚਾ ਦੇਣਾ, ਇਸ ਗੱਲ ਦੀ ਗਰੰਟੀ।
ਸਰ, 2.5 ਲੱਖ ਦਾ ਤੁਸੀਂ ਇਹ ਸਮਝ ਲਓ ਕਿ ਅਗਰ ਮਾਰਕੀਟ ਦੇ ਵਿੱਚ 2.5 ਲੱਖ ਦਾ ਸੋਫਾ ਹੈ ਨਾ, 1,15,000 ਰੁਪਈਆ ਲੈ ਕੇ ਆਓ, ਸਾਰਾ ਸੈੱਟ ਲੈ ਜਾਓ। ਇਹ
ਅੱਛਾ, 2.5 ਲੱਖ ਵਾਲਾ ਸੋਫਾ 1,15,000 ਦੇ ਦੇਣਾ।
15,000 'ਚ ਆ ਕੇ ਲੈ ਜਾਓ।
ਸਰ, ਇੰਨਾ ਵੱਡਾ ਫਰਕ ਕੱਢ ਦਿੰਦੇ ਹੋ?
ਫੈਕਟਰੀ ਹੈ ਸਰ।
ਆਹ ਜਿਹੜੇ ਕਾਰਵਿੰਗ ਸੋਫੇ ਆ, ਤੁਸੀਂ ਘਰਾਂ ਰੱਖਦੇ ਹੋ, 2.5-2.5 ਲੱਖ ਰੁਪਈਆ ਰੇਟ ਆ, 2.5-2.5 ਲੱਖ ਰੁਪਈਆ ਵੱਡੇ ਸ਼ੋਰੂਮਾਂ ਦਾ। ਸਾਡੀ ਫੈਕਟਰੀ ਜਾਓ, 2.5 ਲੱਖ ਵਾਲਾ ਸੋਫਾ 1,15,000 ਚ ਲੈ ਜਾਓ। ਚੈਲੰਜ ਜੇ ਕੋਈ ਦੇ ਦੇਵੇ, ਫੈਕਟਰੀ ਰੇਟ ਹੈ ਇਸ ਕਰਕੇ।
ਉਹ ਵੀ ਪੱਥਰ 'ਚ, ਸ਼ੀਸ਼ਾ ਵੀ ਨਹੀਂ, ਪੂਰਾ ਪੱਥਰ ਲਗਾ ਕੇ ਫੁੱਲ ਸਾਈਜ਼ ਦਾ।
ਅੱਛਾ, ਪੱਥਰ ਲਾ ਕੇ ਦੋਗੇ ਨਾਲ। ਸਰ, ਆਹ ਜੀ ਰੱਖਿਆ ਸਮਾਨ ਜੀ ਕਿ
ਇਹ ਸਰ ਸਾਡਾ ਬਾਹਰ ਜਾਣਾ, ਅੱਜ ਕੱਲ੍ਹ ਪਹਾੜਾਂ 'ਚ ਬਹੁਤ ਬਰਸਾਤਾਂ ਹੋ ਰਹੀਆਂ, ਸਟਾਕ ਬਣਾ ਕੇ ਆਰਡਰ ਦਾ ਹੀ ਮਾਲ ਹੈ ਸਾਰੇ ਦਾ ਸਾਰਾ ਜੀ।
ਜੀ। ਨਹੀਂ ਸਰ, Jalandhar ਤੁਸੀਂ ਹੈਗੇ, ਪਹਾੜਾਂ 'ਚ ਵੀ ਜਾ ਰਿਹਾ ਮਾਲ?
ਮਾਂ ਸਾਡੇ ਜਾਂਦਾ ਜੀ, ਬਹੁਤ ਦੂਰ ਦੂਰ ਜਾਂਦਾ, ਬਹੁਤ ਦੂਰ ਦੂਰ ਲੈ ਕੇ ਜਾਂਦੇ।
ਜਿਹੜੀ ਪੂਰੇ ਇੰਡੀਆ 'ਚ ਵੱਖ-ਵੱਖ ਸਟੇਟਾਂ 'ਚ ਜਾਂਦਾ ਮਾਲ ਇੱਥੋਂ।
ਹਾਂ, ਕਾਫੀ ਇੱਥੋਂ ਜਿੱਦਾਂ ਜੰਮੂ ਹੋ ਗਿਆ, ਹਿਮਾਚਲ ਹੋ ਗਿਆ, ਇਹ ਬਹੁਤ ਲੈ ਕੇ ਜਾਂਦੀ ਹੈ ਦੁਕਾਨਦਾਰ।
ਜੀ
ਜਿੱਦਾਂ ਤੁਸੀਂ ਉੱਪਰ ਡਿਜ਼ਾਈਨਰ Bed ਕਹਿੰਦੇ ਜੀ ਸਾਨੂੰ ਕੱਪੜੇ ਵਾਲੇ ਰੀਜ਼ਨੇਬਲ ਪ੍ਰਾਈਸ 'ਚ ਚਾਹੀਦੇ ਹੈ, ਇਹ ਵੀ ਬਣਾਏ ਹੈ।
ਜੀ।
ਅਲਮਾਰੀਆਂ ਦੇ ਵਿੱਚ ਆਹ ਦੇਖੋ, ਸਾਰੀ ਅਲਮਾਰੀਆਂ ਸਾਡੇ ਕੋਲ ਪਈਆਂ।
ਇਸ ਤੋਂ ਇਲਾਵਾ ਕੋਈ ਯੂਵੀ ਦੀ ਹੈਵੀ ਅਲਮਾਰੀ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ। ਹਰ ਤਰੀਕੇ ਦਾ ਮਟੀਰੀਅਲ ਅਸੀਂ ਖੁਦ ਬਣਾਉਂਦੇ ਹਾਂ।
ਸੋ Bed ਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਲਓ ਬਹੁਤ ਸਾਰੇ। ਵੀਡੀਓ ਦੇ ਵਿੱਚ ਇਹ ਤਾਂ ਦੋ ਚਾਰ ਡਿਜ਼ਾਈਨ ਦਿਖਾਉਣੇ ਆ, ਜਾਂ ਤੁਸੀਂ ਇੱਥੇ ਆ ਕੇ ਬਹੁਤ ਡਿਜ਼ਾਈਨ ਤੁਹਾਨੂੰ ਮਿਲ ਜਾਣੀਆਂ। ਗੱਦਿਆਂ ਦੀ ਸਰ ਫੈਕਟਰੀ ਆਪਣੀ?
ਬਿਲਕੁਲ ਹੈ ਜੀ।
ਇਹਦੇ ਵਿੱਚ 1850 ਤੋਂ ਸ਼ੁਰੂ ਆ।
1850 ਤੋਂ ਲੈ ਕੇ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਬਹੁਤ ਰੇਟ ਹੈ, 1850, 2400, 3200, 2800, ਉਸ ਤੋਂ ਬਾਅਦ 3800, ਹਰ ਇੱਕ ਰੇਟ ਜਿੱਦਾਂ ਜਿੱਦਾਂ ਕਸਟਮਰ ਦਾ ਟੇਸਟ ਹੋਏਗਾ, ਉੱਦਾਂ ਉੱਦਾਂ ਦਾ ਲੈ ਲੇ।
ਪਰ ਗੱਦਿਆਂ ਦੀ ਫੈਕਟਰੀ ਇੱਥੇ ਖੁਦ ਦੀ ਮੈਨੂਫੈਕਚਰਿੰਗ ਆ, ਸਾਰੀ ਤਿਆਰੀ ਗੱਦਿਆਂ ਦੀ ਇੱਥੇ ਹੁੰਦੀ ਆ।
ਇੱਕ ਚੀਜ਼ ਹੋਰ ਹੈ ਸਰ, ਇੱਥੇ ਫੈਕਟਰੀ 'ਚ ਆਉਣ ਦਾ ਗਾਹਕ ਨੂੰ ਇਹ ਫਾਇਦਾ ਹੈਗਾ, ਆਪਣੇ ਸਾਹਮਣੇ ਬਣਦੀ ਚੀਜ਼ ਦੇਖ ਸਕਦਾ ਕਿ ਅਸੀਂ ਪਾ ਕੀ ਰਹੇ ਹਾਂ।
ਜੀ।
ਨਹੀਂ ਤਾਂ ਮਾਰਕੀਟ 'ਚ ਚਲੇ ਜਾਓ, ਉਹਨੇ ਤਾਂ ਕੱਪੜਾ ਸਲਵਾਈ ਕਰਕੇ ਫੈਕਟਰੀਆਂ ਤੋਂ ਲੈ ਲੈਣਾ, ਅੰਦਰ ਕੀ ਪਿਆ ਕੁਝ ਵੀ ਨਹੀਂ ਪਤਾ।
ਜੀ, ਕੋਲ ਬੈਠ ਕੇ ਬਣਾ ਸਕਦਾ।
ਕੋਲ ਬੈਠ ਕੇ ਬਣਵਾ ਲੇ, ਆਪਣੀ ਟੇਸਟ ਦਾ ਬਣਵਾ ਲੇ, ਵਜ਼ਨ ਜ਼ਿਆਦਾ ਹੈਗਾ ਉਸ ਹਿਸਾਬ ਨਾਲ ਬਣਵਾ ਲੇ। ਜਿਹਨੂੰ ਆਹ ਦੇਖੋ 6 ਫੁੱਟੇ Bed ਚਾਹੀਦੇ ਹੈ, 15 15, 16 16 ਇੰਚੀ ਬਕਸਿਆਂ ਦੇ ਵਿੱਚ, ਉਹ ਦੇਖੋ ਸਾਰੀ ਦੀ ਸਾਰੀ ਵੈਰਾਈਟੀਜ਼ ਇਦਾਂ ਲੱਗੀ ਪਈਆਂ ਸਾਡੇ ਕੋਲ। ਜੋ ਮਰਜ਼ੀ ਜਿੱਦਾਂ ਮਰਜ਼ੀ ਟੇਸਟ ਦਾ ਲੈ ਸਕਦਾ ਗਾਹਕ।
ਸੋ ਮਸਲਾ ਇਹ ਆ, ਇਦਾਂ ਦੇ ਬੈੱਡਾਂ ਪਿੱਛੇ ਵੀ ਤੁਹਾਡਾ 10-10 ਹਜ਼ਾਰ, 15-15 ਹਜ਼ਾਰ ਰੁਪਏ ਇੱਕ ਪੀਸ ਪਿੱਛੇ ਬਚ ਜਾਣਾ। ਗੱਦਿਆਂ ਦੇ ਵਿੱਚ ਤਾਂ ਅਸੀਂ ਰੇਟ ਹੀ ਤੁਹਾਨੂੰ ਅੱਧੇ ਦੇ 4000 ਵਾਲੇ ਗੱਦੇ 1850 ਦੇਤੇ ਆ। ਹਰ ਇੱਕ ਚੀਜ਼ ਦਾ ਫਰਕ ਆ। ਅਲਮਾਰੀਆਂ ਤੁਸੀਂ ਲੈਣੀਆਂ, ਇਹਦੇ ਵਿੱਚ ਬੜਾ ਫਰਕ ਹੈਗਾ। ਚਾਹੇ ਤੁਸੀਂ ਘਰ ਬਣਾ ਰਹੇ ਹੋ, ਪੀਜੀ, ਹੋਟਲ, ਰੈਸਟੋਰੈਂਟ ਦੇ ਗੱਦੇ ਤੁਸੀਂ ਲੈ ਕੇ ਜਾਣੇ, ਇੱਥੋਂ ਲੈ ਜਾਓ, ਹੋਲਸੇਲ ਰੇਟਾਂ 'ਤੇ ਦੇਵਾਂਗੇ, ਵੱਡੇ ਫਾਇਦੇ। ਸਰ, ਡਿਲੀਵਰੀ ਕਿੱਥੇ ਤੱਕ ਚੱਲ ਜਾਂਦੀ ਹੈ ਪੂਰੇ ਇੰਡੀਆ 'ਚ?
ਸਰ, ਡਿਲੀਵਰੀ ਜਿੱਥੇ ਮਰਜ਼ੀ ਤੱਕ ਲੈ ਲੇ। ਇਸ ਚੀਜ਼ ਦਾ ਅਸੀਂ ਚੈਲੰਜ ਕਰਦੇ ਹਾਂ ਕਿ ਜੋ ਕੁਆਲਿਟੀਆਂ ਅਸੀਂ ਇੱਥੇ ਬਣਾ ਕੇ ਵੇਚ ਰਹੇ ਹਾਂ, ਕੋਈ ਦੁਕਾਨਦਾਰ ਨਹੀਂ ਵੇਚਦਾ ਸਰ।
ਹਾਂਜੀ ਜੀ।
ਇਹ ਚੈਲੰਜ ਹੈ ਮੇਰਾ। ਰੇਟ ਵੀ ਕੁਆਲਿਟੀ ਦੇ ਮੁਤਾਬਿਕ ਰੇਟ ਹੈ, ਜਿਹੜਾ ਜਿੰਨਾ ਮਾਲ ਲੱਗਾ ਓਨੇ ਪੈਸੇ ਹੀ ਗਾਹਕ ਕੋਲ ਲੈਣੇ ਆ।
ਸਰ, ਕਿਸੇ ਨੇ ਕਿਸ਼ਤਾਂ ਤੇ ਲੈਣਾ ਸਮਾਨ?
ਕਿਸ਼ਤਾਂ ਤੇ ਬਹੁਤ ਆਸਾਨ ਹੈ, ਡੈਬਿਟ ਕਾਰਡ, ਕ੍ਰੈਡਿਟ ਕਾਰਡ ਹੋਏ, ਕਿਸੇ ਕੋ ਕਿਸ਼ਤਾਂ ਲੈਣੀਆਂ ਹੋਣ, ਬਜਾਜ ਫਾਈਨੈਂਸ ਹੋ ਜਾਏਗਾ। 100 ਕਿਲੋਮੀਟਰ ਦੇ ਦਾਇਰੇ ਦੇ ਵਿੱਚੋਂ ਗਾਹਕ ਆਉਣਾ ਚਾਹੀਦਾ। 100 ਕਿਲੋਮੀਟਰ ਦਾਇਰੇ ਦੇ ਅਕੋਰਡਿੰਗ ਟੂ ਸਿਬਲ ਉਹਦਾ ਅਸੀਂ ਈਜ਼ੀਲੀ ਲੋਨ ਕਰਾ ਦਿੰਦੇ ਹਾਂ।
ਲੋਨ ਤੇ ਵੀ ਦਿੰਦੇ ਹੋ ਫਿਰ?
ਹੋ ਜਾਂਦਾ ਜੀ, ਕੋਈ ਪ੍ਰੋਬਲਮ ਨਹੀਂ ਹੈ ਜੀ।
ਸੋ ਜਿਹੜੇ NRI customer ਜਿਨ੍ਹਾਂ ਨੇ ਆਉਣਾ ਹੈਗਾ, ਕੋਈ ਦੂਰ ਬੈਠਾ, ਤੁਹਾਡੀ ਵੀਡੀਓ ਦੇਖ ਕੇ ਕੋਈ ਵੀਡੀਓ ਕਾਲ ਦੀ ਸਰਵਿਸ ਲੈ ਸਕਦਾ?
ਆਂਦੇ ਹੈ ਸਰ, ਸਾਡੇ ਕੋਲ ਕਈ ਕਸਟਮਰ ਆਏ ਹੈ, ਉਹ ਬਾਹਰੋਂ ਸਾਨੂੰ ਵੀਡੀਓ ਕਾਲ ਕਰਦੇ ਆ, ਅਸੀਂ ਉਹਨਾਂ ਨੂੰ ਫੈਕਟਰੀ ਦਿਖਾ ਦਿੰਦੇ ਹਾਂ ਜਾਂ ਆਪ ਜੀ ਦੀ ਵੀਡੀਓ ਦੇਖ ਕੇ ਦੱਸ ਦਿੰਦੇ ਕਿ ਸਾਨੂੰ ਆਹ Bed ਚਾਹੀਦਾ ਹੈ, ਉਹ ਸਾਨੂੰ ਉੱਥੋਂ ਪੈਸੇ ਪਵਾ ਦਿੰਦੇ ਆ, ਅਸੀਂ ਉਹਨਾਂ ਦੇ ਘਰ ਡਿਲੀਵਰ ਕਰ ਦਿੰਦੇ ਹਾਂ।
ਦੇਖੋ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ, ਵਰਲਡ 'ਚ ਕਿਤੇ ਬੈਠੇ ਹੋ, ਤੁਸੀਂ ਟਰਸਟ ਕਰ ਸਕਦੇ ਹੋ ਇਸ ਕੰਪਨੀ ਦੇ ਉੱਤੇ। Comfiwell Mattress ਤੇ Saanjh Tv ਦੀ ਪੂਰੀ ਗਾਰੰਟੀ ਆ। ਤੁਸੀਂ ਇਹਨਾਂ ਤੋਂ ਸਮਾਨ ਖਰੀਦੋ, ਰੇਟ ਬੜੇ ਵਾਜਬ ਆ, ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਆ। ਕਿਸ਼ਤਾਂ ਦੇ ਸਮਾਨ ਜੇ ਤੁਸੀਂ 100 ਕਿਲੋਮੀਟਰ ਵਿੱਚ ਲੈ ਸਕਦੇ ਹੋ, ਰੇਟ ਫੈਕਟਰੀ ਦੇ ਵਿੱਚ ਖੜੇ ਆ, ਤੁਸੀਂ ਇੱਕ ਗੱਲ ਦਿਮਾਗ 'ਚ ਪਾ ਲਓ, ਫੈਕਟਰੀ ਦਾ ਮਤਲਬ ਹੁੰਦਾ ਡਾਇਰੈਕਟ ਕਸਟਮਰ ਜਿੱਥੇ ਬਣਦਾ ਉੱਥੋਂ ਸਮਾਨ ਲੈ ਲਓ, ਵਿੱਚ ਵਿਚੋਲੇ ਕੋਈ ਨਹੀਂ ਹੈਗੇ।
ਇੱਕ ਛੋਟੀ ਜਿਹੀ ਗੱਲ ਹੈ, ਲਾਸਟ ਦੇ ਵਿੱਚ ਮੈਂ ਕਹਿ ਰਿਹਾ, ਆਹ ਕੁਰਸੀ ਦਾ ਸੈੱਟ ਪਿਆ ਹੈ। ਬਾਜ਼ਾਰ ਦੇ ਵਿੱਚ 18,000 ਦੀ ਕੁਰਸੀ ਵਿਕਦੀ ਹੈ, 18,500 'ਚ ਪੂਰਾ ਸੈੱਟ ਲੈ ਜਾਓ।
ਅੱਛਾ, ਦੋਨੇ ਕੁਰਸੀਆਂ ਵਿਦ ਟੇਬਲ, ਇਹ ਰੂਮ ਚੇਅਰ ਆ ਜੀ, ਇਹ ਸਾਗਵਾਨ ਦੀਆਂ ਬਣੀਆਂ।
ਟੇਬਲ ਸਾਗਵਾਨ 'ਚ ਬਣਿਆ ਹੈ। ਹਾਂਜੀ, ਬਾਜ਼ਾਰ ਦੇ ਵਿੱਚ 18,000 ਦੀ ਇੱਕ ਕੁਰਸੀ ਵਿਕਦੀ ਹੈ, ਮੈਂ ਸੈੱਟ ਦਿੰਦਾ।
ਇਹ ਸੈੱਟ ਦੇ ਲੈਣਾ ਪੂਰਾ। ਸੋ ਐਡਾ ਵੱਡਾ ਫਰਕ, ਅੱਧੋ ਅੱਧ ਫਰਕ ਆ।
ਇੰਨਾ ਫਰਕ ਹੈ ਰੇਟਾਂ ਦਾ।
ਸੋ ਆ ਜਾਓ ਤੁਸੀਂ, ਨੰਬਰ ਸਕਰੀਨ ਤੇ ਹੈਗੇ ਆ, ਕੋਈ ਜੇ ਮਨ 'ਚ ਸਵਾਲ ਹੈ ਤੁਸੀਂ ਇੱਥੇ ਕਾਲ ਕਰ ਸਕਦੇ ਆ। ਕੈਮਰਾਮੈਨ ਓਮ।